ਆਈਡੀਆ ਉਧਰੋਂ ਫੜਨਾ ਮੇਰੀਆਂ, ਉਹ ਛੋਟੇ ਕਿੱਟ ਫੜੋ।
ਉਹ ਥਾਣੇ ਦੇ ਕੋਰਟ ਦਾ ਵੀ ਮਾਰ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਪੁਲਿਸ ਨੇ ਕੀਤਾ ਕੀ?
ਧੋਖੇਬਾਜ਼ੀ ਚਾਰ ਸੌ ਵੀਹ।
ਇਹ ਪੁਲਿਸ ਨੇ ਕੀਤਾ ਕੀ?
ਧੋਖੇਬਾਜ਼ੀ ਚਾਰ ਸੌ ਵੀਹ।
ਬਾਬਾ ਸਾਹਿਬ ਤੁਹਾਡੀ ਸਾਥ ਤੇ
ਕਰਾ ਦਿਆਂਗੇ ਠੋਕ ਕੇ।
ਪੁਲਿਸ ਪ੍ਰਸ਼ਾਸਨ ਹਾਏ
ਹਾਏ ਹਾਏ ਹਾਏ ਹਾਏ।
ਪੁਲਿਸ ਪ੍ਰਸ਼ਾਸਨ ਹਾਏ
ਹਾਏ ਹਾਏ ਹਾਏ ਹਾਏ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਪੁਲਿਸ
ਪੁਲਿਸ ਪ੍ਰਸ਼ਾਸਨ ਹਾਏ ਹਾਏ।
ਕੌਮ ਦਾ ਵਸੀਲਾ, ਕੌਮ
ਦੋਸ਼ੀਆਂ ਦਾ ਸਾਥ ਦੇਣ ਵਾਲੀ ਪੁਲਿਸ ਹਾਏ ਹਾਏ। ਦੋਸ਼ੀਆਂ ਦਾ ਸਾਥ ਦੇਣ ਵਾਲੀ ਪੁਲਿਸ ਹਾਏ ਹਾਏ।
ਬੰਦਾ ਹੀ ਹੋਣਾ।
ਪੁਲਿਸ ਪ੍ਰਸ਼ਾਸਨ ਹਾਏ ਹਾਏ। ਹਾਏ ਹਾਏ ਹਾਏ। ਦੋਸ਼ੀਆਂ ਦਾ ਸਾਥ ਦੇਣ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਦਾ ਸਾਥ ਦੇਣ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਫੇਰ ਗੋਲੀਆਂ ਮਾਰ
ਕਰਨੀ ਹੈ ਬੰਦੇ ਨੂੰ। ਮੈਂ ਅਸੀਂ ਬੰਦੇ ਦੇ ਦਿੰਦੇ ਨੇ ਤੁਹਾਨੂੰ ਦੋ ਮੁਲਾਜ਼ਮ ਦੇ ਦਿੰਦੇ ਆ। ਹਾਂ, ਮੁਲਾਜ਼ਮ ਦੋ ਦੇ ਦਿੰਦੇ।
ਨਹੀਂ ਚਾਹੀਦੇ।
ਜਿੱਥੇ ਜਾਣਾ।
ਤੁਹਾਡੇ ਮੁਲਾਜ਼ਮ ਤੇ ਸਾਡੇ ਵੱਲ ਵੇਖ ਵੇਖ ਕੇ ਹੱਸਣ ਡੇ ਵੀ ਚਲੋ ਬੈਠੇ ਹੀ ਤਮਾਸ਼ਾ ਕਰਨ ਡੇ, ਤਮਾਸ਼ਾ ਕਰਕੇ ਆਪੇ ਹਟ ਜਾਣੇ।
ਮੇਰੇ ਭਾਈ, ਜਿੰਨਾ ਟਾਈਮ ਹੋ ਗਿਆ ਨਹੀਂ ਦਿੱਤਾ।
ਯਾਰ, ਮੈਂ ਜੇ ਕਹਿਣਾ, ਜੇ ਜਿੱਦਾਂ ਮੇਰਾ ਭਰਾ ਕਹਿਣਾ ਬਾਈ ਨੇ ਉਹ ਤੇ ਦੋ ਦਿਨ ਦੇਣਾ ਅਸੀਂ ਤਸਵੀਰ
ਤੇ ਸਰ, ਜਦੋਂ ਮੈਂ ਜਦੋਂ ਮੇਰੇ ਤੇ ਚੱਲੀ ਆ ਤੇ ਮੈਂ ਮੈਂ ਜਦੋਂ ਮੇਰੇ ਤੇ ਚੱਲੀ, ਮੈਂ ਨਾਮ ਦੱਸਣ
ਤੈਨੂੰ ਕਰਦੇ ਆ। ਯਾਰ, ਤੈਨੂੰ ਨਾਮ ਦੱਸਣ ਦਾ ਫਿਰ ਅਸੀਂ ਦੇਖਣਾ ਨਾ, ਉਹ ਅਗਲੇ ਕਿਸੇ ਹੋਟਲ 'ਚ ਬੈਠੇ ਹੋਏ ਤੇ ਆਪਾਂ ਮਣੀ ਪਾ
ਤੁਸੀਂ ਮੈਨੂੰ ਅੱਜ ਕਿਹਾ ਸੀ ਕਿ ਗਿਆਰਾਂ ਵਜੇ ਇੱਕ ਤੁਸੀਂ ਕਿਹਾ ਸੀ ਕਿ ਗਿਆਰਾਂ ਵਜੇ ਮੈਂ ਅੱਜ ਵੇਖ ਲੈਣਾ, ਵੀਡੀਓ ਵੇਖ ਲੈਣਾ।
ਹੁਣ ਅਸੀਂ ਵੀ ਵੇਖਣਾ ਤੇਰੇ ਸਾਹਮਣੇ ਕੈਮਰੇ ਚੈੱਕ ਕਰਨੇ ਨੇ ਤੇਰੇ ਲਾਗੇ।
ਸਾਰਾ ਹੋਟਲ ਦੀ ਵੀਡੀਓ ਚੈੱਕ ਕਰੋ, ਜੇ ਉੱਥੇ ਹੋਣਗੇ ਤੇ ਰਹਿਣ
ਯੂਨੀਵਰਸਿਟੀ ਦਾ ਕੈਮਰਾ ਚੈੱਕ ਕੀਤੇ ਨੇ।
ਉਹ ਮੁੰਡਿਆਂ ਕੋਲ ਫੋਟੋਆਂ ਵੇਖੀ ਜਿਹੜੀ ਬਣਾ ਕੇ
ਸਾਡੇ ਕੋਲ ਸਾਰੀਆਂ ਕੈਮਰੇ ਦੀਆਂ ਰਿਕਾਰਡਿੰਗ ਪਈਆਂ ਆ, ਸਾਰਾ ਕੁਝ ਸਾਡੇ ਕੋਲ ਪਿਆ ਆ। ਅਸੀਂ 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 ਇਨਵੈਸਟੀਗੇਸ਼ਨ ਉਦੋਂ ਦੀ ਸ਼ੁਰੂ ਕੀਤੀ ਸੀ ਜਦੋਂ ਤੁਸੀਂ ਆਪਣੀ ਦਰਖਾਸਤ ਦਿੱਤੀ ਹੈ।
ਪ੍ਰਸ਼ਾਸਨ ਹਾਏ
ਸੁੱਖ ਭਾਈ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਪੁਲਿਸ ਪ੍ਰਸ਼ਾਸਨ ਹਾਏ
ਹਾਏ ਹਾਏ ਹਾਏ ਹਾਏ।
ਬਾਬਾ ਸਾਹਿਬ ਤੁਹਾਡੀ ਸਾਥ ਤੇ ਪੁਲਿਸ ਪ੍ਰਸ਼ਾਸਨ ਹਾਏ। ਗ੍ਰਿਫਤਾਰ ਕਰੋ,
ਉਹ ਤੂੰ ਕੀ ਕਰਨ?
ਨਹੀਂ ਚਲੇਗੀ।
ਦਾ ਵੀ ਦਿਖਾ ਦੇ ਕੌਣ।
ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਹਾਏ। ਹਾਏ ਹਾਏ। ਧੱਕਾਸ਼ਾਹੀ ਨਹੀਂ ਚੱ- ਪੁਲਿਸ ਪ੍ਰਸ਼ਾਸਨ ਹਾਏ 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 ਹਾਏ, ਪੁਲਿਸ ਪ੍ਰਸ਼ਾਸਨ ਹਾਏ।
ਥਾਣੇ ਦੇ ਰਾਹ 'ਚ ਲਾਓ ਨਾ ਤੁਸੀਂ।
ਭਾਜੀ, ਥਾਣੇ ਆ ਇੱਥੇ ਬਵਾਂਗੇ ਤੇ ਥਾਣੇ ਵਾਲੇ ਬਾਹਰ ਹੋਣਗੇ। ਉਹ ਤੇ ਆਪ ਹੀਟਰ ਲਾ ਕੇ ਬੈਠੇ ਅੰਦਰ ਮਾਨ ਨਾਲ।
ਉਹ ਤਾਂ ਉਹਨਾਂ ਦੇ ਬੂਹੇ 'ਚ ਲਾਓ ਨਾ ਸਗੋਂ।
ਕੋਈ ਨਹੀਂ, ਬੂਹਾ ਭਾਜੀ ਸਰਕਾਰੀ ਆ।
ਡਾਕਟਰ ਗੱਡੀ ਇੱਧਰ ਦੀ ਲਗਾਓ।
ਸਰਕਾਰੀ ਆ।
ਲਿਆਓ ਡਾਕਟਰ ਸਾਹਿਬ, ਇੱਧਰ ਹੋ ਜਾਓ ਨਾ ਤੁਸੀਂ।
ਲੰਘ ਜਾਓ।
ਨਾ ਤੇ ਉਹਦਾ ਦੱਸ।
ਮੇਰਾ ਨਾਂ ਜੀ ਅਮਨ ਮੂਲ ਨਿਵਾਸੀ।
ਕੀ ਮ- ਮਾਮਲਾ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਕੀਤਾ?
ਰੋਸ ਪ੍ਰਦਰਸ਼ਨ ਇਸ ਵਾਸਤੇ ਕੀਤਾ ਜਾ ਰਿਹਾ ਜੀ, ਉੱਨੀ ਤਰੀਕ ਨੂੰ ਅ, ਤਕਰੀਬਨ ਰਾਤ ਮੈਂ ਵੇਰਕੇ ਵਿੱਚ ਆਇਆ ਸੀ, ਸਾਡੇ ਸੰਸਥਾ ਦੇ ਮੈਂਬਰ ਨੇ ਇੱਥੇ, ਤੇ ਉਹਨਾਂ ਦੇ ਘਰ ਜਦੋਂ ਮੈਂ ਐਂਟਰ ਕੀਤਾ, ਦਸ ਪੰਦਰਾਂ ਮਿੰਟਾਂ ਬਾਅਦ ਹੀ ਛੇ ਸੱਤ ਜਣੇ ਜਿਹੜੇ ਮੂੰਹ ਬੰਨ੍ਹ ਕੇ ਜਿਹੜੇ ਉਹਨਾਂ ਦੇ ਕਮਰੇ ਦੇ ਅੰਦਰ ਐਂਟਰ ਕਰ ਦਿੱਤਾ, ਜਿਨ੍ਹਾਂ ਨੇ ਸਿੱਧੇ ਫਾਇਰ ਕਰਨੇ ਸਟਾਰਟ ਕਰ ਦਿੱਤੇ। ਜਿਹੜਾ ਕਿ ਸਿੱਧਾ ਇੱਕ ਫਾਇਰ ਉਹਨਾਂ ਨੇ ਜਿਹੜਾ ਮੇਰੇ ਕੀਤਾ, ਉਹ ਮੈਂ ਥੱਲੇ ਬਹਿ ਕੇ ਉਹ ਉਹਨਾਂ ਦੀ ਦੀਵਾਰ 'ਚ ਲੱਗ ਗਿਆ। ਬਾਅਦ ਵਿੱਚ ਮੇਰੇ ਉਹਨਾਂ ਹੱਥੋਂ ਪਾਈ ਹੋਈ ਆ। ਮੈਂ ਦੋ ਤਿੰਨ ਜਣਿਆਂ ਨੂੰ ਪਹਿਚਾਨਿਆ ਵੀ, ਉਹਨਾਂ ਦੇ ਨਾਂ ਵੀ ਲਿਖਾਏ, ਕਿਉਂਕਿ ਦੂਸਰਾ ਜਦੋਂ ਫਾਇਰ ਕਰਨ ਲੱਗੇ ਆ, ਉਹ ਜਿਹੜਾ ਉਹਨਾਂ ਦਾ ਜਿਹੜਾ ਪਿਸਟਲ ਸੀ, ਉਹ ਗੋਲੀ ਜਿਹੜਾ ਬੁਲਟ ਸੀ, ਉਹ ਅੜ ਗਿਆ। ਫਿਰ ਉਹਨਾਂ ਨੇ ਜਿਹੜਾ ਮਤਲਬ ਕਿ ਮੇਰੇ ਧੱਕੇ ਮੁੱਕੀ ਦੇ ਵਿੱਚ ਬਾਈ ਜਿਹੜਾ ਤੀਸਰਾ ਉਹਨਾਂ ਨੇ ਫਾਇਰ ਕੀਤਾ, ਉਹ ਲ- ਮਤਲਬ ਕਿ ਧੱਕਾ ਮੁੱਕੀ ਦੇ ਵਿੱਚ ਮੇਰੇ ਲ- ਲੱਗ ਗਿਆ ਪਿੰਨੀ ਤੇ। ਉਹ ਜੀਨ ਦੀ ਜਿਹੜੀ ਸੀਨ ਹੁੰਦੀ ਹੈ, ਜੀਨ ਦੇ ਉੱਪਰ ਵੱਜ ਗਿਆ, ਜਿਹੜਾ ਚਲੋ ਮੇਰਾ ਨੁਕਸਾਨ ਨਹੀਂ ਹੋ ਸਕਿਆ। ਤੇ ਪੁਲਿਸ ਪ੍ਰਸ਼ਾਸਨ ਨੂੰ ਖੋਲ ਵਗੈਰਾ ਸਭ ਕੁਝ ਬਰਾਮਦ ਕਰਾਏ ਆ। ਇਹਨਾਂ ਨੇ ਵੀਡੀਓ ਵੀ ਕਢਾਈਆਂ ਵਾ ਕਿ ਹਾਂ ਵੀ ਬ- ਜੀ-
ਉਹ ਸ਼ਿਕਾਇਤ ਪੁਲਿਸ ਨੂੰ ਕੀਤੀ, ਕੀ ਕਾਰਵਾਈ ਪੁਲਿਸ ਨੇ?
ਉਸੇ ਟਾਈਮ ਸਰ ਕੀਤੀ ਆ। ਜਿਹੜਾ ਕਿ ਕੋਰਟ ਦੀ ਰੂਲਿੰਗ ਆ, ਉਸੇ ਟਾਈਮ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਸੀ। ਉੱਨੀ ਤਰੀਕ ਦਾ ਵਾਕਿਆ ਜੇ, ਅੱਜ ਚ- ਅ, ਅੱਜ ਮੈਂ ਚੌਵੀ ਹੋ ਗਈ ਜੇ, ਤੇ ਉਦੋਂ ਦਾ ਇਹ ਮਤਲਬ ਕਿ ਲਾਰੇ ਲਾ ਰਹੇ ਨੇ ਕਿ ਅਸੀਂ ਜੀ ਦੇਖਦੇ ਪਏ ਆ। ਵੀਡੀਓ ਵੀ ਇਹਨਾਂ ਨੇ ਕਢਾ ਲਈਆਂ ਕਿ ਜੀ ਆਏ ਆ, ਤੇ ਜਦੋਂ ਜਿੱਥੇ ਇਨਸੀਡੈਂਟ ਹੋਇਆ ਵਾ, ਜਿਹੜੇ ਵਿੱਚ ਗਵਾਹ ਵਾ, ਉਹ ਸਭ ਕੁਝ ਦੱਸਦੇ ਪਏ ਕਿ ਆਹ ਜੀਆਂ ਨੇ ਆਹ ਆਹ ਕਿਹਾ, ਆਹ ਧਮਕੀਆਂ ਦਿੱਤੀਆਂ। ਜਿਹੜੇ ਮੈਨੂੰ ਲੋਕ ਧਮਕੀਆਂ ਦਿੰਦੇ ਰਹੇ, ਉਹਨਾਂ ਦੀ ਮੈਂ ਵੀਡੀਓ ਦਿੱਤੀਆਂ, ਪਰਸਨਲ ਮੇਰੇ ਨੰਬਰ ਤੇ ਵੀਡੀਓ ਭੇਜਦੇ ਰਹੇ ਆ। ਮੈਂ ਉਹਨਾਂ ਖਿਲਾਫ ਦਰਖਾਸਤਾਂ ਵੀ ਦਿੱਤੀਆਂ, ਪਰ ਪੁਲਿਸ ਪ੍ਰਸ਼ਾਸਨ ਪਤਾ ਨਹੀਂ ਕਿਹੜੇ ਦਬਾਅ ਦੇ ਵਿੱਚ ਆ, ਹਾਲੇ ਤੱਕ ਵੀ ਜਿਹੜੀਆਂ ਮਿੱਠੀਆਂ ਗੋਲੀਆਂ ਦੇ ਰਹੇ ਆ। ਅੱਜ ਵੀ ਸਾਨੂੰ ਕਾਰਨ ਮੈਨੂੰ ਤੇ ਇਹ ਆਪ ਨੂੰ ਨਹੀਂ ਸਮਝ ਲੱਗਦਾ ਪਿਆ ਜੀ ਕਿ ਕਾਰਨ ਕੀ ਪੋਲੀਟੀਕਲ ਪ੍ਰੈਸ਼ਰ ਆ ਤੇ ਜਾਂ ਕਿਸੇ ਹੋਰ ਦਾ ਪ੍ਰੈਸ਼ਰ ਆ ਤੇ ਜਾਂ ਪੈਸੇ ਦਾ ਪ੍ਰੈਸ਼ਰ।
ਸਮਝਦੇ ਜੀ?
ਸਿੱਧੀ ਮੈਂ ਤੇ
ਬੰਦਿਆਂ ਨੇ ਗੋਲੀਆਂ ਚਲਾਈਆਂ, ਕੋਈ ਪਾਰਟੀ ਨਾਲ ਰਿਲੇਟਡ ਹੈ?
ਵੇਖੋ ਜੀ, ਇਹ ਉਹਨਾਂ ਨੇ ਮੈਨੂੰ ਸਿੱਧਾ ਤੇ ਸਿੱਧੇ ਸਾਫ਼ ਤੌਰ ਤੇ ਕਿਹਾ। ਮੈਂ ਕੁਝ ਜਥੇਬੰਦੀਆਂ ਦੇ ਆਗੂਆਂ ਤੇ ਵੀ ਕੰਪਲੇਨਾਂ ਕੀਤੀਆਂ ਹੋਈਆਂ ਸੀ, ਤੇ ਇੱਕ ਸਟੇਸ਼ਨ ਦਾ ਮੁੰਡਾ ਵਾ ਜਗਪ੍ਰੀਤ ਜੱਗਾ, ਉੱਥੇ ਜਿਹੜੇ ਰੇਲਵੇ ਸਟੇਸ਼ਨ ਤੇ ਉੱਥੇ ਕੋਈ ਉਹ ਆਟੋ ਨਹੀਂ ਲੱਗਣ ਦਿੰਦਾ ਸੀ। ਮੈਂ ਰੇਲਵੇ ਸਟੇਸ਼ਨ ਤੇ ਜਿਹੜੇ ਕਿ ਕਿਉਂਕਿ ਉੱਥੇ ਜਿਹੜਾ ਠੇਕਾ ਦਿੱਤਾ ਆ, ਉਹ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਆ ਰੇਲਵੇ ਰੇਲਵੇ ਨੇ। ਉੱਥੇ ਮੈਂ ਜਿਹੜੇ ਗਰੀਬ ਲੋਕਾਂ ਦੀ ਗੱਡੀਆਂ ਲਵਾਈਆਂ, ਉਹਦੇ ਮੇਰੇ ਕੋਲ ਪ੍ਰੂਫ ਵੀ ਆ, ਜਿਹਦੇ ਵਿੱਚ ਉਹ ਲੋਕ ਖੁਦ ਕਹਿ ਰਹੇ ਨੇ ਕਿ ਇਹਨੇ ਗੱਡੀਆਂ ਲਵਾ ਕੇ ਸਾਡੇ ਜਿਹੜੀ ਰੋਜੀ ਰੋਟੀ ਵਿੱਚ ਕੰਮ 'ਚ ਫਰਕ ਪਾਇਆ।
ਸੋ ਹੁਣ ਕਿੰਨਾ ਚਿਰ ਰਹੇਗਾ ਧਰਨਾ ਜਾਰੀ ਤੁਹਾਡਾ?
ਧਰਨਾ ਜੀ ਵੇਖੋ, ਜਥੇਬੰਦੀਆਂ ਆ ਰਹੀਆਂ ਵਾ, ਹੋਰ ਵੀ ਜੀ ਆ ਰਹੇ ਨੇ ਸਾਡੇ, ਕਿਉਂਕਿ ਜਿਹੜਾ ਮੈਂ ਫਿਰ ਦੁਬਾਰਾ ਇਸ ਕਰਕੇ ਕਹਿੰਦਾ, ਇਹਨਾਂ ਨੂੰ ਕਾਨੂੰਨ ਦੀ ਕਿਤਾਬ ਪੜ੍ਹਨੀ ਚਾਹੀਦੀ ਆ ਕਿ ਕਾਨੂੰਨ ਦੇ ਵਿੱਚ ਅਗਰ ਕਿਸੇ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਆ, ਕਿਸੇ ਫਾਇਰ ਕੀਤਾ ਗਿਆ ਗਨ ਦੇ ਨਾਲ, ਉਹਦੀ ਐਫ ਆਈ ਆਰ ਦਰਜ ਉਸੇ ਟਾਈਮ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਕਰਨੀ ਜੀ। ਇੱਥੋਂ ਦੇ ਵੇਰਕੇ ਪੁਲਿਸ ਦਾ ਜਿਹੜਾ ਰੂਲ ਹੈ ਉਹ ਅਲੱਗ ਆ। ਉਹ ਪਹਿਲਾਂ ਇਨਵੈਸਟੀਗੇਸ਼ਨ ਕਰਦੇ ਪਏ ਨੇ, ਕਹਿੰਦੇ ਫਿਰ ਅਸੀਂ ਐਫ I R ਦੇ। ਉਨੀ ਦੇਰ ਨੂੰ ਅਗਰ ਮੈਨੂੰ ਕੁਝ ਹੋ ਗਿਆ, ਵੇਰਕੇ ਦੇ ਐਸਐਚਓ ਮੈਡਮ ਜ਼ਿੰਮੇਵਾਰ ਹੋਣਗੇ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਜੀ, ਜਿਹੜਾ ਦੋਸ਼ੀਆਂ ਦੇ ਪਰਚਾ ਦਰਜ ਕੀਤਾ ਜਾਵੇ। ਅਗਰ ਇਨਵੈਸਟੀਗੇਸ਼ਨ 'ਚ ਮੈਂ ਗਲਤ ਪਾਇਆ ਜਾਂਦਾ ਵਾਂ ਤੇ ਮੇਰੇ ਤੇ ਪਰਚਾ ਦੇ ਦੇਣ, ਮੈਂ ਤਾਂ ਖੁੱਲ੍ਹੇਆਮ ਕਹਿਣਾ।
ਠੀਕ।
ਹੁਣ ਧਰਨਾ ਥਾਣੇ ਦੇ ਅੰਦਰ ਲਾਇਆ ਗਿਆ, ਹੁਣ ਗਾਂਹ ਕੀ?
ਦੇਖੋ ਜੀ, ਮੈਂ ਉਹੀ ਕਹਿ ਰਿਹਾ ਜੀ, ਹੁਣ ਅਸੀਂ ਰੋਡ ਤੇ ਚੱਲੇ ਹਾਂ। ਅਗਰ ਇਹਨਾਂ ਨੇ ਨਾ ਤੇ ਮੈਂ ਫਿਰ ਉੱਥੇ ਹੀ ਭੁੱਖ ਹੜਤਾਲ ਤੇ ਬਵਾਂਗਾ, ਕਿਉਂਕਿ ਉੱਦਾਂ ਵੀ ਅ, ਮਰਨਾ ਵਾ, ਇਹਨਾਂ ਦੇ ਸਾਹਮਣੇ ਮਰ ਜਾਵਾਂਗਾ।
ਬਸ ਠੀਕ ਹੈ, ਓਕੇ। ਹਾਂਜੀ ਮੈਡਮ, ਜਿਹੜਾ ਬਾਹਰ ਧਰਨਾ ਅੱਜ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਦਰਖਾਸਤ ਮਸੂਲ ਹੋਈ ਆ, ਜਦੋਂ ਅਸੀਂ ਵੈਰੀਫਾਈ ਕਰਨ ਦੇ ਆ।
ਨਹੀਂ, ਦਰਖਾਸਤ ਕਿਹਦੇ ਵੱਲੋਂ ਆ ਤੇ?
ਇਹ ਅਮਨਦੀਪ ਸਿੰਘ ਵੱਲੋਂ ਆ ਦਰਖਾਸਤ।
ਹੂੰ।
ਤੇ ਜਿੱਤੇ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਤੱਥ ਸਾਹਮਣੇ ਆਏ, ਕਾਨੂੰਨ ਮੁਤਾਬਕ ਉਸ ਤੇ ਕਾਰਵਾਈ ਕੀਤੀ ਜਾਏਗੀ।